On air ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਰਮਨਜੋਤ ਸਿੰਘ। ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਖਰੜ ਦੇ ਪਿੰਡ ਟੋਲੇ ਮਾਜਰਾ ਦੇ ਪਿੰਡ ਦੇ ਵਿੱਚ ਇੱਕ ਘਰ ਤੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਜਿਹੜੀ ਹੈ ਫਾਇਰਿੰਗ ਕੀਤੀ ਜਾਂਦੀ ਹੈ, ਅੰਨ੍ਹੇਵਾਹ ਫਾਇਰਿੰਗ ਕੀਤੀ ਜਾਂਦੀ ਹੈ, ਤਾਂ ਉਸ ਸਮੇਂ ਪਿੰਡ ਦੇ ਵਿੱਚ ਮਾਹੌਲ ਕਾਫੀ ਦਹਿਸ਼ਤ ਵਾਲਾ ਹੋ ਜਾਂਦਾ। ਦੱਸਿਆ ਜਾ ਰਿਹਾ ਹੈ ਕਿ ਇਹ ਰਾਤ ਢਾਈ ਵਜੇ ਦੇ ਕਰੀਬ ਜਿਹੜੀ ਹੈ ਫਾਇਰਿੰਗ ਹੁੰਦੀ ਹੈ। ਤਾਂ ਜਦੋਂ ਇਹ ਫਾਇਰਿੰਗ ਹੁੰਦੀ ਹੈ, ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਡਰ ਜਾਂਦੇ ਨੇ, ਉਹ ਉਸ ਵੇਲੇ ਘਰ ਤੋਂ ਬਾਹਰ ਨਿਕਲ ਕੇ ਨਹੀਂ ਦੇਖਦੇ ਤੇ ਸਵੇਰ ਵੇਲੇ ਜਦੋਂ ਘਰ ਤੋਂ ਬਾਹਰ ਨਿਕਲ ਕੇ ਦੇਖਦੇ ਨੇ ਤਾਂ ਉਹਨਾਂ ਦੇ ਘਰ ਦੇ ਉੱਤੇ ਜਿਹੜੀਆਂ ਪੰਜ ਤੋਂ ਛੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਦੇ ਨਾਲ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇਖ ਸਕਦੇ ਹੋ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਬਰਾਂਡੇ ਦੇ ਵਿੱਚ ਪਿਆ ਕੂਲਰ ਅਤੇ ਕਾਰ ਜਿਹੜੀ ਹੈ ਗੋਲੀਆਂ ਲੱਗਣ ਦੇ ਨਾਲ ਪੂਰੀ ਤਰ੍ਹਾਂ ਨੁਕਸਾਨੀਆਂ ਜਾਂਦੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਾਰ ਦਾ ਜਿਹੜਾ ਪਿਛਲਾ ਸ਼ੀਸ਼ਾ ਜਿਹੜਾ ਉਹ ਵੀ ਚਕਨਾਚੂਰ ਹੋ ਜਾਂਦਾ। ਤਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਕੂਲਰ ਅਤੇ ਜਿਹੜੀ ਹੈ ਗੱਡੀ ਦੇ ਉੱਤੇ ਅਤੇ ਘਰ ਦੇ ਮੇਨ ਗੇਟ ਦੇ ਉੱਤੇ ਜਿਹੜੀਆਂ ਗੋਲੀਆਂ ਦੇ ਨਿਸ਼ਾਨ ਨੇ। ਤੁਹਾਨੂੰ ਦੱਸ ਦਈਏ ਕਿ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਨੇ, ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਫਾਇਰਿੰਗ ਦੀ ਆਵਾਜ਼ ਸੁਣਾਈ ਦਿੰਦੀ ਹੈ। ਹਾਲਾਂਕਿ ਜਦੋਂ ਫਾਇਰਿੰਗ ਦੀ ਆਵਾਜ਼ ਸੁਣਾਈ ਦਿੰਦੀ ਹੈ ਪਰ ਜਿਹੜੇ ਸੀਸੀਟੀਵੀ ਕੈਮਰੇ ਦੇ ਵਿੱਚ ਕੋਈ ਵਿਅਕਤੀ ਨਹੀਂ ਆਉਂਦਾ, ਜਿਸ ਕਾਰਨ ਗੋਲੀਬਾਰੀ ਕਰਨ ਵਾਲੇ ਅਣਪਛਾਤੇ ਰਹਿ ਜਾਂਦੇ ਨੇ। ਜਦੋਂ ਇਸ ਮਾਮਲੇ ਬਾਰੇ ਪੁਲਿਸ ਨੂੰ ਦੱਸਿਆ ਜਾਂਦਾ ਹੈ, ਪੁਲਿਸ ਮੌਕੇ ਤੇ ਪਹੁੰਚ ਕੇ ਜਦੋਂ ਜਾਂਚ ਕਰਦੀ ਹੈ ਤਾਂ ਪੁਲਿਸ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਪੰਜ ਤੋਂ ਛੇ ਦੇ ਕਰੀਬ ਜਿਹੜੀਆਂ ਗੋਲੀਆਂ ਇਸ ਘਰ ਤੇ ਚਲਾਈਆਂ ਗਈਆਂ ਨੇ ਅਤੇ ਇਸ ਮਾਮਲੇ ਦੇ ਬਾਰੇ ਜਿਹੜਾ ਡੀਐਸਪੀ ਨੇ ਵੀ ਜਾਣਕਾਰੀ ਦਿੱਤੀ ਹੈ, ਜਿਸ ਦੇ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ।
ਇਹ ਜੀ ਬੇਸਿਕਲੀ ਸਾਡੇ ਕੋਲ ਇੱਕ ਅੱਜ ਸੁਬਾਹ ਇੱਕ ਇਨਫੋਰਮੇਸ਼ਨ ਆਈ ਸੀ ਕਿ ਕੱਲ੍ਹ ਰਾਤ ਕਰੀਬ ਤਿੰਨ ਕੁ ਵਜੇ ਅ, ਅੱਜ ਸੁਬਾਹ ਜਿਹੜਾ ਪਿੰਡ ਤੋਲੇ ਮਾਜਰੇ ਕਿਸੇ ਵਿਅਕਤੀ ਦੇ ਘਰੇ ਕੁਝ ਰਾਊਂਡ ਫਾਇਰ ਕੀਤੇ ਗਏ ਨੇ ਗੇਟ ਦੇ ਉੱਪਰ, ਤੇ ਉਸ ਸੰਬੰਧ ਦੇ ਵਿੱਚ ਅਸੀਂ ਮੌਕਾ ਵਿਜ਼ਿਟ ਕਰਕੇ ਜਿਹੜਾ ਮੁਕੱਦਮਾ ਦਰਜ ਕਰਕੇ ਤਫਤੀਸ਼ ਆਰੰਭ ਕਰ ਲਈ ਹੈ ਤੇ ਵੱਖ-ਵੱਖ ਟੀਮਾਂ ਗਠਿਤ ਕਰਕੇ ਟੈਕਨੀਕਲ ਤੇ ਹਿਊਮਨ ਸੋਰਸਸ ਦੇ ਰਾਹੀਂ ਅਸੀਂ ਜਿਹੜੀ ਹੈਗੀ ਆ ਮੁਕੱਦਮੇ ਦੀ ਤਫਤੀਸ਼ ਕਰ ਰਹੇ ਹਾਂ ਤੇ ਜਲਦੀ ਤੁਹਾਨੂੰ ਇਸ ਬਾਰੇ ਅਗਲੀ ਅਪਡੇਟ ਦੇ ਦਾਂਗੇ।
ਤਾਂ ਤੁਹਾਨੂੰ ਦੱਸ ਦਈਏ ਕਿ ਪੀੜਤ ਪਰਿਵਾਰ ਨੇ ਵੀ ਕਿਹਾ ਹੈ ਕਿ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਸ ਦੀ ਕਿਸੇ ਦੇ ਨਾਲ ਵੀ ਨਿੱਜੀ ਰੰਜਿਸ਼ ਨਹੀਂ ਹੈ। ਜਦੋਂ ਉਹਨਾਂ ਦੇ ਘਰ ਤੇ ਫਾਇਰਿੰਗ ਹੁੰਦੀ ਹੈ ਤਾਂ ਉਹ ਡਰ ਜਾਂਦੇ ਨੇ। ਕਰੀਬ ਰਾਤ ਢਾਈ ਵਜੇ ਦਾ ਵੇਲਾ ਸੀ ਜਦੋਂ ਇਹ ਫਾਇਰਿੰਗ ਹੁੰਦੀ ਹੈ, ਉਹ ਡਰ ਜਾਂਦੇ ਨੇ, ਉਹ ਉਸ ਵੇਲੇ ਬਾਹਰ ਨਿਕਲ ਕੇ ਨਹੀਂ ਦੇਖਦੇ। ਤਾਂ ਜਦੋਂ ਦਿਨੇ ਬਾਹਰ ਨਿਕਲ ਕੇ ਦੇਖਦੇ ਨੇ ਤਾਂ ਉਹਨਾਂ ਦੇ ਘਰ ਦੇ ਮੇਨ ਗੇਟ ਤੇ ਕੂਲਰ ਅਤੇ ਗੱਡੀ ਤੇ ਜਿਹੜੀਆਂ ਗੋਲੀਆਂ ਦੇ ਨਿਸ਼ਾਨ ਹੁੰਦੇ ਨੇ। ਉਹਨਾਂ ਨੇ ਕਿਹਾ ਕਿ ਸੀਸੀਟੀਵੀ ਫੁਟੇਜ ਦੇਖੀਆਂ ਨੇ ਜਿਸ ਦੇ ਵਿੱਚ ਇੱਕ ਵਿਅਕਤੀ ਤੁਰਦਾ ਦਿਖਾਈ ਦਿੰਦਾ, ਪਰ ਉਸ ਦੀ ਜਿਹੜੀ ਪਛਾਣ ਨਹੀਂ ਕੀਤੀ ਜਾਂਦੀ। ਤਾਂ ਇਸ ਦੇ ਮਾਮਲੇ ਦੇ ਬਾਰੇ ਜਿਹੜਾ ਹੈ ਪੀੜਤ ਪਰਿਵਾਰ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ, ਜਿਸ ਦੇ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ।
ਕਿਹੜਾ ਪਿੰਡ ਹੈ ਜੀ ਇਹ?
ਤੋਲੇ ਮਜਰਾ।
ਤੁਹਾਡਾ ਕੀ ਨਾਮ ਹੈ?
ਸੰਦੀਪ ਸਿੰਘ।
ਕੀ ਹੋਇਆ ਜੀ ਰਾਤ?
ਰਾਤ ਕੋਈ ਅਣਪਛਾਤੇ ਲੋਕ ਗੋਲੀਆਂ ਚਲਾ ਕੇ ਗਏ ਆ ਘਰ ਤੇ, ਗੇਟ ਤੇ, ਗੱਡੀ ਤੇ ਭੰਨ ਗਏ ਆ, ਕੂਲਰ ਤੇ ਵੱਜੀਆਂ ਹੋਈਆਂ, ਕਾਫੀ ਗੋਲੀਆਂ ਚਲਾਈਆਂ।
ਕਿੰਨੇ ਕੁ ਫਾਇਰ ਹੈ ਜੀ?
ਹੈਗੇ ਆ ਅੱਠ ਨੌ ਫਾਇਰ ਜੀ।
ਕਿੱਥੇ ਕਿੱਥੇ ਲੱਗੀਆਂ ਗੋਲੀਆਂ ਇਹ ਆਪਣੇ ਉਰੇ, ਮਤਲਬ ਇਹਦੇ 'ਚ?
ਇੱਕ ਤਾਂ ਕਾਰ ਤੇ ਲੱਗੀਆਂ ਹੋਈਆਂ ਜੀ, ਕਾਰ ਦੇ ਸ਼ੀਸ਼ੇ ਭੰਨੇ ਹੋਏ ਆ, ਗੇਟ 'ਚ ਛੇ ਸੱਤ ਗੋਲੀਆਂ ਦੇ ਨਿਸ਼ਾਨ, ਕੂਲਰ 'ਚ ਤਿੰਨ ਚਾਰ ਗੋਲੀਆਂ ਦੇ ਨਿਸ਼ਾਨ।
ਹਾਂਜੀ ਹਾਂਜੀ। ਇਹ ਕਿੰਨੇ ਕੁ ਵਜੇ ਦਾ ਵਾਕਾ ਰਾਤ ਦਾ?
ਇਹ ਪੌਣੇ ਤਿੰਨ ਕੁ ਵਜੇ ਦਾ ਵਾਕਾ ਹੈ ਜੀ।
ਕੋਈ ਪੁਰਾਣੀ ਰੰਜਿਸ਼, ਕੋਈ ਕਿਸੇ ਨਾਲ ਕੋਈ ਗੱਲਬਾਤ ਤਾਂ ਨਹੀਂ ਹੈ?
ਨਾ ਜੀ, ਕੁਝ ਨਹੀਂ ਹੈਗਾ।
ਬਚਾਅ ਹੋ ਗਿਆ ਕਿਸੇ ਦਾ ਕੋਈ?
ਹਾਂ ਜੀ, ਬਚਾਓ ਹੈ ਜੀ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਫਿਰ ਜੀ?
ਗੋਲ ਖੜਕੇ ਦਾ ਤਾਂ ਉਦੋਂ ਹੀ ਪਤਾ ਲੱਗ ਗਿਆ, ਪਰ ਡਰਦੇ ਅਸੀਂ ਰਾਤ ਨੂੰ ਬਾਹਰ ਨਿਕਲੇ ਨਹੀਂ ਹੈਗੇ।
ਹਾਂਜੀ।
ਫਿਰ ਸਵੇਰੇ ਚਲੋ ਵੀ ਛੇ ਕੁ ਵਜੇ ਦੇਖਿਆ ਸੀ ਵੀ ਕਿਆ ਕਿਆ ਹੋਇਆ ਵਾ ਬਾਹਰ।
ਹਾਂਜੀ। ਠੀਕ ਹੈ।
ਹਾਂ ਜੀ, ਦਿਨ ਚੜ੍ਹੇ ਤੋਂ ਦੇਖਿਆ।
ਪੁਲਿਸ ਨੂੰ ਸੂਚਿਤ ਕਰਿਆ?
ਹਾਂ ਜੀ, ਪੁਲਿਸ ਨੂੰ ਕਰਤੀ ਹੈ ਇਤਲਾਹ।
ਕੋਈ ਜਾਨੀ ਮਾਨੀ ਸਭ ਤੋਂ ਬਚਾਅ ਹੋ ਗਿਆ ਨਾ?
ਨਾ ਜੀ, ਜਾਨੀ ਮਾਲੀ ਦਾ ਬਚਾਓ ਹੈ ਜੀ।
ਕੋਈ ਇਸ ਤਰ੍ਹਾਂ ਦੀ ਕੋਈ ਪੁਰਾਣੀ ਰੰਜਿਸ਼ ਕਿਸੇ ਨਾਲ, ਕਿਸੇ ਚੀਜ਼ ਨੂੰ ਲੈ ਕੇ ਕਦੇ?
ਨਹੀਂ ਜੀ, ਨਹੀਂ ਵੀਰੇ, ਇਹੋ ਜਿਹਾ ਕੁਛ ਨਹੀਂ ਜੀ।
ਤੁਹਾਡੀ ਤੁਹਾਡੀ ਇਹ ਅ, ਤੁਸੀਂ ਕੈਮਰੇ ਲਾਏ ਵੇ, ਕੈਮਰੇ ਦੇ ਵਿੱਚ ਕੁਛ ਆਇਆ ਹੋਇਆ?
ਕੈਮਰੇ 'ਚ ਬਸ ਇੱਕ ਬੰਦਾ ਤੁਰ ਕੇ ਆਉਂਦਾ ਦਿਖਦਾ, ਹੋਰ ਕੁਛ ਨਹੀਂ ਦਿਖਿਆ, ਜਾਂ ਬਸ ਖੜਕਾ ਸੁਣਦਾ ਚੱਲ ਗੋਲੀਆਂ ਚੱਲਣ ਦਾ,
ਮਤਲਬ ਕੋਈ ਉਹ।
ਹੋਰ ਕੋਈ ਆਇਡੈਂਟੀਫਾਈ ਕੁਛ ਨਹੀਂ ਹੋ ਰਿਹਾ ਜੀ।